ਮਾਜੋ ਕਮਿਸ਼ਨਰ ਪੁਲਿਸ ਸੀਗੋਪੀ ਸਿੰਗਾਪੁਰਲਰ ਆਈਪੀਐਸ ਪੁਲਿਸ ਦੇ ਇਸ ਤਰ੍ਹਾਂ ਦੇ ਅਸੀਂ ਜੋ ਚਾਈਨਾ ਰੋਅ ਹੈ ਜਿਹਨੂੰ ਕਨੀ ਰੋਅ ਵੀ ਕਿਹਾ ਜਾਂਦਾ ਹੈ ਉਹਦੇ ਖਿਲਾਫ ਅਸੀਂ ਇੱਕ ਸਪੈਸ਼ਲ ਮੈਮਰ ਚੇੜੀ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਅਸੀਂ ਡਰੋਨ ਦੀ ਸਹਾਇਤਾ ਨਾਲ ਕੂਟਿਆਂ ਦੇ ਉੱਪਰ ਚੜ੍ਹ ਕੇ ਤੇ ਅਸੀਂ ਜਿਹੜੇ ਪਤੰਗਾ ਡਾਉਣ ਵਾਲੇ ਹੈਗੇ ਨੇ ਉਹਨਾਂ ਨਾਲ ਵੀ ਬਾਤ ਕੀਤਾ ਬਾਤ ਕਰਦੇ ਕਹਿੰਦਾ ਜਿਹੜੇ ਬੱਚੇ ਜਿਹੜੇ ਪਤੰਗਾ ਡਾ ਰਹੇ ਸੀਗੇ ਉਹਨਾਂ ਨੂੰ ਅਸੀਂ ਰੋਕੇ ਠੰਗੜੋਂ ਨੂੰ ਰੋਕੇ ਕਾਬੂ ਕੀਤਾ ਉਹਨਾਂ ਨੂੰ ਕਾਬੂ ਕਰਕੇ ਅਸੀਂ ਉਹਨਾਂ ਦੀ ਪੁਛ ਨਹੀਂ ਜਜ਼ਾ ਦੇ ਜਿੱਥੋਂ ਚైనా ਡੋਰ ਲੈ ਕੇ ਆਉਂਦੇ ਸੀਗੇ ਉਹਨਾਂ ਦੇਤੇ ਇਹ ਕਾਰਵਾਈ ਕੀਤੀ ਹੈ ਜਿਹਦੇ ਵਿੱਚ ਅਸੀਂ ਕੱਲ ਇੱਕ ਪਰਚਾ ਦਰਜ ਕੀਤਾ ਸੀ ਫਿਲਕਾ 18 ਗੇਟ ਦੀ ਮੌਜੂਦ ਗੰਦਮਨ ਉੱਪਰ ਹੈਗਾ 229 ਜਿਹਦੇ ਵਿੱਚ ਅਸੀਂ ਕਨਾਲ ਭਲਾ ਸਾਨੂੰ ਅਫਸਰ ਰੇਸ਼ ਕੁਮਾਰ ਵਾਸੀ ਰਾ ਟਾਕ ਦੇ ਕਲਾ ਰੈਣਾ ਵਾਲੇ ਇਹਦੇ ਕੋਲੋਂ ਅਸੀਂ 32 ਘਟੂਰ ਜਿਹੜੇ ਬਰਾਮਦ ਕੀ ਤੇ ਦੂਸਰੇ ਕੇਸ ਦੇ ਵਿੱਚ ਅੱਜ ਫਿਰ ਦੁਬਾਰਾ ਅਸੀਂ ਟ੍ਰੋਲੀ ਦਾ ਦਰਵਾਜ਼ਾ ਜਿਹੜੇ ਬੱਚੇ ਕਾਪੂਰ ਤੇ ਸੀ ਉਹਨਾਂ ਦੀ ਪੁਸ਼ਕੀਸ ਦੇ ਹਾਰ ਤੇ ਅਸੀਂ ਜਿਹੜਾ ਮਕਦਮਾ ਨੰਬਰ 231 ਅੱਜ ਦੀ ਡੇਟ ਦਾ 9212 24 ਦਾ ਹਾਰਾ ਗੇਟ ਟੀਮ ਵੱਲੋਂ ਦੱਸੀ ਕੀਤਾ ਜਿਹਦੇ ਵਿੱਚ ਅਸੀਂ ਬੱਦਰ ਗਟੂ ਰਿਕਵਰ ਕੀਤੇ ਆ ਮਨੋਜ ਮਨੋਜ ਸ਼ਰਮਾ ਇਹ ਲਿਸ ਮੋਨੂ ਚਾਲੋ ਪ੍ਰਸੀਮ ਲਾਲ ਵਾਸੀ ਐ ਤਰਕਟਿਆਂ ਵਾਲੀ ਗੁਲਾ ਰਹਣ ਵਾਲਾ ਇਹਨਾਂ ਕੋ ਅਸੀਂ ਦੋਨੋਂ ਕੋ 172 ਗੱਟੂ ਤੇ 1 ਬਤੀ ਗੱਟੂ ਕਾਬੂ ਕਰ 31 ਗੱਟੂ 3200 ਅਧਿਕਾਰੂ ਕਾਬੂ ਵਰਗੇ ਇਹਨਾਂ ਦੋਨਾਂ ਦੇ ਖਿਲਾਫ ਲਗ ਲਗ ਕੇਸ ਜਟ ਕੀਤੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੇ ਆ ਉਹ ਕਿ ਛੋਟੀ ਉਮਰ ਦੇ ਸੀਗੇ ਉਹਨੂੰ ਲਾਸਟ ਵਾਰ ਨਹੀਂ ਦੇ ਕੇ ਕਰੀਰ ਉਹ ਛੱਡਿਆ ਗਿਆ ਹੈ ਤੇ ਅਗਰ ਉਹਨੂੰ ਵੀ ਸਮਝਾਇਆ ਗਿਆ ਵੀ ਅੱਗੇ ਤੋਂ ਜੇ ਉਹ ਚੈਨਾ ਟੋਟੇ ਨਾਲ ਆਪਣੇ ਪਤੰਗਾ ਟਾਉਣਗੇ ਤੇ ਉਹਨਾਂ ਨੂੰ ਕਾਬੂ ਵਰਗੇ ਉਹਨਾਂ ਦੇ ਪੇਰੈਂਟ ਦੇ ਨਾਲ ਅਸੀਂ ਪੇਰੈਂਟ ਤੋਂ ਛੱਡਿਆ ਗਿਆ ਇਹਨੂੰ ਛੱਡ ਕੇ ਉਹਨਾਂ ਨੂੰ ਵਾਰਨ ਦਿੱਤੀ ਗਈ ਹੈ ਜੇਕਰ ਉਹ ਦੁਬਾਰਾ ਇਦਾਂ ਦੀ ਆਉ ਤੁਹਾਨੂੰ ਪਤਾ ਲੱਗਾ ਅਸੀਂ ਪੇਰੈਂਟ ਦੇ ਖਿਲਾਫ ਕਾਰਵਾਈ ਕਰਾਂਗੇ ਇਹ ਇਸ ਤਾ ਕਾਫੀ ਤੁਹਾਨੂੰ ਇਹਦੇ ਵਿੱਚ ਮਦਦ ਮਿਲੀ ਹੈ ਲੋਕਾਂ ਨੇ ਇਸ ਗੱਲ ਦੀ ਐਪਰੀਸ਼ੀਏਸ਼ਨ ਵੀ ਕਰਨ ਦਿੱਤੀ ਹੈ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਮੈਂ ਆਪਣੇ ਤੇ ਸ਼ਹਿਰ ਵਾਸੀਆਂ ਨੂੰ ਇਹ ਵੀ ਦੱਸਦਾ ਕਿ ਤੁਸੀਂ ਚੈਨਾ ਟੋਰ ਜਿਹੜੀ ਬਹੁਤ ਹੀ ਖਤਰਨਾਕ ਹੈ ਜਿਸ ਨੂੰ ਪੁਨੀ ਟੋਰ ਵੀ ਕਿਹਾ ਜਾਂਦਾ ਹੈ ਜਿਹਦੇ ਨਾਲ ਤੁਸੀਂ ਸਮੇਂ ਦੇ ਵਿੱਚ ਕਾਫੀ ਜਿਹੜਿਆ ਲੋਕਾਂ ਦੇ ਸਿੱਧਿਕਲੀ ਨੁਕਸਾਨ ਵੀ ਹੋ ਚੁੱਕੇ ਨੇ इवन ਇਸ ਸਾਲ ਦੇ ਵਿੱਚ ਇੱਕ ਮੌਤ ਵੀ ਹੋ ਗਈ ਸੀ ਸਾਡੇ ਆਪਣੇ ਡਿਸੀਜਨ ਦੇ ਵਿੱਚ ਮੈਂ ਫੀਲ ਕਰਦਾ ਕਿ ਤੁਸੀਂ ਇਥੋਂ ਰੇਜ਼ ਕਰੋ ਕਿ ਜੇ ਆਪਾਂ ਪਤੰਗ ਡਾਉਣੀ ਹੈ ਤਾਂ ਸਾਡੀ ਰਵਾਇਤੀ ਟੂਰ ਹੈਗੀ ਆ ਉਹਦੇ ਨਾਲ ਪਤੰਗ ਡਾਈ ਜਾਵੇ ਤੇ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਆਪ ਵੀ ਸਮਝਿਆ ਜਾਵੇ। ਕਿਉਂਕਿ ਇਹਦੇ ਨਾਲ ਜਿਹੜਾ ਇਹ ਨੁਕਸਾਨ ਹੋ ਰਿਹਾ ਆ ਤਾਂ ਕਿਸੇ ਵੀ ਭਾਈ ਨਹੀਂ ਕਰਾਉਂਦੇ। ਇਸ ਲਈ ਮੈਂ ਇਹ ਵੀ ਕਰਵਾ ਵੀ ਤੁਹਾਨੂੰ ਕਰੀ ਚਲਾਂ।